ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਮੇਰੀ ਸਿਚੁਏਸ਼ਨ ਐਵੇਂ ਦੀ ਆ ਕਿ ਮੈਂ ਕਈ ਵਾਰ ਬਿਲਕੁਲ ਨਾਰਮਲ ਹੁੰਦੀ ਆ ਤੇ ਮੈਂ ਵੈਸੇ ਹੁਣ ਬਹੁਤ ਦਿਨਾਂ ਤੋਂ ਬਹੁਤ ਠੀਕ ਸੀਗੀ, ਬਹੁਤ ਨਾਰਮਲ ਸੀਗੀ, ਪਰ 2-3 ਦਿਨਾਂ ਤੋਂ ਮੈਂ ਥੋੜ੍ਹਾ ਜਿਹਾ ਮਤਲਬ ਵੀ ਇਹ ਇੱਦਾਂ ਦੀ ਪ੍ਰੋਬਲਮ ਹੁੰਦੀ ਹੈ, ਮੈਂ ਫੇਰ ਤੋਂ ਵੀ ਜਿਵੇਂ ਸਟ੍ਰੈਸ ਦੇ ਵਿੱਚ ਸੀਗੀ ਤੇ ਮੈਨੂੰ ਰੋਣਾ ਜਿਹਾ ਆ ਰਿਹਾ ਸੀਗਾ। ਤੇ ਫਿਰ ਵੀ ਮੈਂ ਆਪਣੇ ਆਪ ਨੂੰ ਸਮਝਾਇਆ, ਆਪਣੇ ਆਪ 'ਤੇ ਕੰਟਰੋਲ ਕੀਤਾ। ਤੇ ਅੱਜ ਫਿਰ ਆਪਾਂ ਵੀਡੀਓ ਬਣਾਉਣੇ ਆ ਤੇ ਇੱਕ ਨਵੇਂ ਟੌਪਿਕ 'ਤੇ ਗੱਲ ਕਰਦੇ ਆਂਗੇ। ਤੇ ਜਿਹੜਾ ਇਹ ਟੌਪਿਕ ਆ, ਇਹ ਸਾਡੀ ਜਿਹੜੀ ਪ੍ਰੋਬਲਮ ਆ, ਜਿਹੜੀ ਸਟ੍ਰੈਸ ਆ, ਉਹਦੇ ਨਾਲ ਵੀ ਜੁੜਿਆ ਹੋਇਆ। ਤਾਂ ਫਤਿਹ ਸਿੰਘ ਮੇਰੇ ਵੱਲ ਕਾਹਤੋਂ ਦੇਖ ਰਿਹਾ? ਤੇ ਮਤਲਬ ਵੀ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਨੇ। ਤੇ ਅਸੀਂ ਅੱਜ ਗੱਲ ਕਰਨੀ ਹੈਗੀ ਭੁੱਖ ਦੇ ਬਾਰੇ। ਤੇ ਮਤਲਬ ਬੰਦੇ ਦੀ ਲਾਈਫ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ ਇੱਕ ਭੁੱਖ ਹੀ ਐਵੇਂ ਦੀ ਚੀਜ਼ ਆ ਜਿਹੜੀ ਉਹਨੂੰ ਖੁਸ਼ ਵੀ ਰੱਖ ਸਕਦੀ ਆ ਤੇ ਜਿਹੜੀ ਉਹਨੂੰ ਦੁਖੀ ਵੀ ਕਰ ਦਿੰਦੀ ਆ। ਮਤਲਬ ਇੱਕ ਤਰੀਕੇ ਨਾਲ ਕਹਿ ਲਓ ਵੀ ਅਸੀਂ ਆਪਣੀਆਂ ਜਿਹੜੀਆਂ ਇੱਛਾਵਾਂ ਆ, ਉਹਨਾਂ ਦੇ ਕਰਕੇ ਹੀ ਦੁਖੀ ਹੁੰਦੇ ਆ। ਤੇ ਅੱਜ ਆਪਾਂ ਗੱਲਬਾਤ ਕਰਦੇ ਆ ਭੁੱਖ ਦੇ ਬਾਰੇ। ਤੇ ਜਿਹੜੀ ਭੁੱਖ ਆ, ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਜਿਹੜੀ ਸਰੀਰਕ ਭੁੱਖ ਹੁੰਦੀ ਹੈਗੀ, ਜਿਹੜੀ ਦੋ ਰੋਟੀਆਂ ਦੇ ਨਾਲ ਵੀ ਬੁਝਾਈ ਜਾ ਸਕਦੀ ਹੈਗੀ। ਤੇ ਇੱਕ ਬੰਦੇ ਦੇ ਮਨ ਦੀ ਭੁੱਖ ਹੁੰਦੀ ਹੈਗੀ, ਜਿਹੜੀ ਬਹੁਤ ਡੇਂਜਰਸ ਹੁੰਦੀ ਹੈ, ਜਿਹੜੀ ਭੁੱਖ ਐਵੇਂ ਦੀ ਹੈਗੀ ਜਿਹੜੀ ਬੁਝਦੀ ਨਹੀਂ ਹੈਗੀ। ਉਹ ਹੁੰਦੀ ਆ ਇੱਛਾਵਾਂ ਦੀ ਭੁੱਖ, ਸਮਾਨ ਚੀਜ਼ਾਂ ਇਕੱਠੀਆਂ ਕਰਨ ਦੀ ਭੁੱਖ, ਹੈ ਨਾ, ਤੇ ਵਿਚਾਰਾਂ ਦੀ ਭੁੱਖ, ਕੁਛ ਵੀ ਕਹਿ ਸਕਦੇ ਆਂਗੇ। ਉਹ ਕਿਸੇ ਤਰੀਕੇ ਨਾਲ ਬੁਝਦੀ ਨਹੀਂ ਹੈਗੀ, ਬੰਦਾ ਬੁਝਾ ਨਹੀਂ ਸਕਦਾ, ਉਹਦੇ 'ਤੇ ਕੰਟਰੋਲ ਨਹੀਂ ਕਰ ਪਾਉਂਦਾ ਹੈਗਾ। ਕਿਉਂਕਿ ਮਤਲਬ ਵੀ ਜੇ ਦੇਖਿਆ ਜਾਵੇ ਤਾਂ ਆਪਣੀ ਬਿਲਕੁਲ ਨਾਰਮਲ ਲਾਈਫ ਹੁੰਦੀ ਆ, ਆਪਣੀਆਂ ਜਿਹੜੀਆਂ ਸੀਮਤ ਜਿਹੀਆਂ ਲੋੜਾਂ ਹੁੰਦੀਆਂ ਤੇ ਉਹ ਇਨਸਾਨ ਥੋੜ੍ਹਾ ਬਹੁਤ ਕੰਮ ਕਰਕੇ ਵੀ ਜਿਹੜੀਆਂ ਪੂਰੀਆਂ ਕਰ ਸਕਦਾ ਆ। ਤੇ ਪਰ ਜਿਹੜੀਆਂ ਸਾਡੀਆਂ ਲੋੜਾਂ ਆ, ਇੱਛਾਵਾਂ ਆ, ਸਾਡੀ ਮਨ ਦੀ ਜਿਹੜੀ ਭੁੱਖ ਆ, ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ। ਤੇ ਇਹਦੇ ਕਰਕੇ ਮਤਲਬ ਵੀ ਅਸੀਂ ਦਿਨ ਰਾਤ ਖਪਦੇ ਰਹਿੰਦੇ ਹਾਂ ਤੇ ਲੋਕੀ ਆਪਦੀ ਇਸੇ ਭੁੱਖ ਦੇ ਕਰਕੇ ਚੋਰੀਆਂ ਵੀ ਕਰਦੇ ਨੇ ਤੇ ਬੇਈਮਾਨੀਆਂ ਕਰਦੇ ਆ, ਹਨਾ। ਤੇ ਆਪਾਂ ਦੇਖਦੇ ਹਾਂ ਕਿ ਸਕੇ ਜਿਹੜੇ ਭੈਣ ਭਾਈ ਹੁੰਦੇ ਨੇ, ਉਹ ਆਪਦੇ ਸਕੇ ਭੈਣ ਭਾਈਆਂ ਨਾਲ ਵੀ ਬੇਈਮਾਨੀਆਂ ਕਰ ਜਾਂਦੇ ਨੇ ਆਪਦੀ ਜਿਹੜੀ ਮਨ ਦੀ ਜਿਹੜੀ ਭੁੱਖ ਆ, ਉਹਨੂੰ ਮਿਟਾਉਣ ਦੇ ਲਈ, ਮਤਲਬ ਵੀ ਪੈਸਾ ਇਕੱਠਾ ਕਰਨ ਦੇ ਲਈ। ਤੇ ਗੁਰੂ ਨਾਨਕ ਦੇਵ ਜੀ ਨੇ ਵੀ ਇਸ ਬਾਰੇ ਗੱਲ ਕੀਤੀ ਹੈ ਵੀ ਜਿਹੜੀ ਮਨ ਨੂੰ ਭੁੱਖ ਲੱਗਦੀ ਹੈਗੀ, ਉਹਦੇ ਤੋਂ ਕਿਵੇਂ ਮੁਕਤ ਹੋਇਆ ਜਾ ਸਕਦਾ ਆ ਤੇ ਉਹਨੂੰ ਕਿਵੇਂ ਬੁਝਾਇਆ ਜਾ ਸਕਦਾ ਆ। ਮਨ ਦੀ ਜਿਹੜੀ ਭੁੱਖ ਆ, ਉਹਨੂੰ ਮਿਟਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਆ, ਕਿਉਂਕਿ ਅਸੀਂ ਤਾਂ ਹੀ ਖੁਸ਼ ਤੇ ਸੁਖੀ ਰਹਿ ਸਕਦੇ ਹਾਂ ਜੇ ਸਾਡੇ ਮਨ ਦੀ ਭੁੱਖ ਆ ਜਿਹੜੀ ਉਹ ਮਿਟੇ। ਮਤਲਬ ਵੀ ਨਾਰਮਲੀ ਅਸੀਂ ਕੋਸ਼ਿਸ਼ ਕੀ ਕਰਦੇ ਹਾਂ ਕਿ ਭੁੱਖ ਨੂੰ ਭੁੱਖ ਦੇ ਨਾਲ ਮਿਟਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਦਾਰਥਾਂ ਦੇ ਨਾਲ ਜਿਹੜੀ ਅਸੀਂ ਆਪਦੀ ਜਿਹੜੀ ਮਨ ਦੀਆਂ ਇੱਛਾਵਾਂ ਆ, ਉਹਨਾਂ ਨੂੰ ਪੂਰਤੀ ਉਹਨਾਂ ਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਰਕੇ ਉਹ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ। ਤੇ ਜਿਹੜੀ ਸਾਡੀ ਤ੍ਰਿਸ਼ਨਾ ਆ, ਉਹ ਚੀਜ਼ਾਂ ਨੂੰ ਲੈ ਕੇ ਹੋਰ ਵੱਧਦੀ ਰਹਿੰਦੀ ਆ।
ਤੇ ਬੰਦਾ ਉਲਝਿਆ ਰਹਿੰਦਾ ਆ ਉਹਨਾਂ ਦੇ ਵਿੱਚ। ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਆ, ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਪਾਰ। ਵੀ ਬੰਦੇ ਦੀ ਜਿਹੜੀ ਭੁੱਖ ਆ ਉਹ ਦੂਰ ਨਹੀਂ ਹੋ ਸਕਦੀ ਹੈਗੀ, ਭਾਵੇਂ ਉਹ ਕਿੰਨਾ ਜਿਹੜਾ ਸਮਾਨ ਆ, ਜਿੰਨਾ ਮਰਜ਼ੀ ਜਿਹੜਾ ਬੋਝ ਆ ਉਹਨੂੰ ਇਕੱਠਾ ਕਰ ਲਵੇ। ਤੇ ਜਿਹੜੇ ਗੁਰਬਾਣੀ ਦੇ ਕਈ ਤਰੀਕੇ ਨਾਲ ਅਰਥ ਕੀਤੇ ਜਾ ਸਕਦੇ ਆ ਤੇ ਆਪਾਂ ਜਦੋਂ ਆਪਣੀ ਲਾਈਫ ਦੇ ਵਿੱਚ ਸਮਝਣਾ ਹੋਵੇ, ਅੱਡੋ ਅੱਡ ਜਿਹੜੇ ਮਤਲਬ ਟੀਕਾਕਾਰ ਨੇ ਉਹਨਾਂ ਨੇ ਵੱਖਰੇ ਤਰੀਕੇ ਨਾਲ ਜਿਹੜੇ ਗੁਰਬਾਣੀ ਦੇ ਅਰਥ ਕੀਤੇ ਹੈਗੇ। ਤੇ ਅਸਲ ਦੇ ਵਿੱਚ ਇਹ ਹੁੰਦਾ ਕਿ ਬੰਦਾ ਜਿਹੜਾ ਆਪਣੇ ਮਨ ਨੂੰ ਸੈਟਿਸਫਾਈ ਕਰਨ ਦੀ ਕੋਸ਼ਿਸ਼ ਕਰਦਾ ਆ ਤੇ ਉਹ ਸੈਟਿਸਫਾਈ ਨਹੀਂ ਹੁੰਦਾ ਹੈਗਾ, ਕਿਉਂਕਿ ਅਸੀਂ ਜਿਹੜਾ ਹੈਗਾ ਪਦਾਰਥਕ ਚੀਜ਼ਾਂ ਦੇ ਨਾਲ ਤੇ ਸੰਸਾਰਿਕ ਚੀਜ਼ਾਂ ਦੇ ਨਾਲ ਜਿਹੜੇ ਜੁੜੇ ਹੋਏ ਹੁੰਦੇ ਆ ਤੇ ਸਾਡੀ ਜਿਹੜੀ ਲੋੜ ਆ ਉਹ ਸੰਸਾਰਿਕ ਚੀਜ਼ਾਂ ਤੱਕ ਹੀ ਜਿਹੜੀ ਸੀਮਿਤ ਹੁੰਦੀ ਆ। ਜਿੱਦਾਂ ਗੁਰੂ ਸਾਹਿਬ ਨੇ ਕਿਹਾ ਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਮਤਲਬ ਜਿਹਦੇ ਕੋਲ ਸੰਸਾਰ ਦਾ ਰਾਜ ਭਾਗ ਵੀ ਹੋਵੇ, ਬਹੁਤ ਸਾਰਾ ਉਹਦੇ ਕੋਲ ਮਾਣ ਹੋਵੇ, ਬਹੁਤ ਸਾਰਾ ਧਨ ਹੋਵੇ, ਉਹ ਵੀ ਦੁਖੀ ਹੁੰਦਾ ਆ, ਕਿਉਂਕਿ ਉਹਦੇ ਵੀ ਮਨ ਦੀ ਜਿਹੜੀ ਭੁੱਖ ਆ ਉਹ ਨਹੀਂ ਮਿਟਦੀ ਹੈਗੀ। ਆਪਾਂ ਦੇਖਦੇ ਆਏ ਆ, ਮਤਲਬ ਜਿਹੜੇ ਰਾਜੇ ਵੀ ਸੀਗੇ ਉਹਨਾਂ ਦੀ ਵੱਖਰੀ ਤਰੀਕੇ ਨਾਲ ਜਿਹੜੀ ਭੁੱਖ ਸੀਗੀ, ਉਹ ਜੰਗਾਂ ਲੜਦੇ ਸੀਗੇ ਆਪਣਾ ਰਾਜ ਭਾਗ ਵਧਾਉਣ ਦੇ ਲਈ, ਆਪਣਾ ਜਿਹੜਾ ਏਰੀਆ ਸੀਗਾ ਉਹਨੂੰ ਵਧਾਉਣ ਦੇ ਲਈ। ਤੇ ਅੱਜ ਵੀ ਆਪਾਂ ਦੇਖਦੇ ਆਂਗੇ ਵੀ ਜਿਹੜੇ ਸਾਡੇ ਜਿਹੜੇ ਲੀਡਰ ਹੁੰਦੇ ਆ, ਪੋਲੀਟੀਕਲ ਲੀਡਰ ਹੁੰਦੇ ਆ, ਤੇ ਜੇ ਦੇਖਿਆ ਜਾਵੇ ਉਹਨਾਂ ਕੋਲ ਪੈਸੇ ਵੱਲੋਂ ਤੇ ਪਦਾਰਥਾਂ ਵੱਲੋਂ ਕੋਈ ਵੀ ਕਮੀ ਨਹੀਂ ਹੁੰਦੀ ਹੈਗੀ, ਉਹ ਜੋ ਚਾਹਣ ਉਹ ਪ੍ਰਾਪਤ ਕਰ ਸਕਦੇ ਆ। ਤੇ ਉਹਨਾਂ ਨੂੰ ਜਿਹੜੀ ਮਤਲਬ ਸ਼ੋਹਰਤ ਦੀ ਜਿਹੜੀ ਭੁੱਖ ਹੁੰਦੀ ਹੈਗੀ, ਵਾਹ ਵਾਹ ਦੀ ਭੁੱਖ ਹੁੰਦੀ ਹੈਗੀ ਵੀ ਸਾਡੇ ਕੋਲ ਇੱਕ ਅਹੁਦਾ ਹੋਵੇ, ਸਾਡੇ ਕੋਲ ਕੁਰਸੀ ਹੋਵੇ। ਜਿਹੜੀ ਸਰੀਰ ਦੀ ਭੁੱਖ ਆ ਉਹ ਰੋਟੀਆਂ ਨਾਲ ਬੁਝਾਈ ਸਕਦੀ ਹੈ, ਬੁਝਾਈ ਜਾ ਸਕਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਆ, ਬਿਨਾਂ ਸੰਤੋਖ ਨਾਹੀ ਕੋ ਰਾਜੇ। ਸੰਤੋਖ ਤੋਂ ਬਿਨਾਂ ਜਿਹੜਾ ਸਾਡੇ ਸਰੀਰ ਨੂੰ, ਮਤਲਬ ਸਾਡੇ ਮਨ ਨੂੰ, ਸਾਡੇ ਦੁਨਿਆਵੀ ਲੋਕਾਂ ਨੂੰ ਜਿਹੜਾ ਰੱਜ ਨਹੀਂ ਆ ਸਕਦਾ। ਤੇ ਸਬਰ ਤੇ ਸ਼ੁਕਰ ਦੇ ਨਾਲ ਜਿਹੜੀ ਸਾਡੀ ਤ੍ਰਿਸ਼ਨਾ ਦੀ ਭੁੱਖ ਆ ਉਹ ਬੁਝਾਈ ਜਾ ਸਕਦੀ ਆ। ਤੇ ਸੰਸਾਰ ਦੇ ਵਿੱਚ ਜਿਹੜਾ ਇਨਸਾਨ ਆ ਉਹ ਸੁਖੀ ਤੇ ਸਟ੍ਰੈਸ ਤੋਂ ਦੂਰ ਤਾਂ ਹੀ ਰਹਿ ਸਕਦਾ ਆ ਜੇ ਉਹਦੀ ਜਿਹੜੀ ਤ੍ਰਿਸ਼ਨਾ ਦੀ ਜਿਹੜੀ ਭੁੱਖ ਆ ਉਹ ਮਿਟ ਜਾਵੇ ਤੇ ਉਹਨੂੰ ਪਰਮਾਤਮਾ ਦਾ ਸ਼ੁਕਰ ਕਰਨਾ ਆ ਜਾਵੇ ਤੇ ਉਹਨੂੰ ਸਬਰ ਦੇ ਵਿੱਚ ਰਹਿਣਾ ਆ ਜਾਵੇ। ਤੇ ਮਤਲਬ ਵੀ ਅਸੀਂ ਹਰ ਇੱਕ ਚੀਜ਼ ਲਈ ਥੈਂਕਫੁਲ ਹੋਈਏ ਜਿਹੜੀ ਸਾਡੇ ਕੋਲ ਹੈਗੀ ਆ, ਅਸੀਂ ਉਹਦਾ ਸ਼ੁਕਰ ਮਹਾਰਾਜ ਲਈ ਕਰੀ, ਮਹਾਰਾਜ ਦਾ ਸ਼ੁਕਰ ਉਸ ਚੀਜ਼ ਲਈ ਕਰੀਏ ਜਿਹੜੀ ਉਹਨੇ ਸਾਨੂੰ ਦਿੱਤੀ ਆ, ਜੋ ਸਾਡੇ ਕੋਲ ਹੈ। ਜੋ ਸਾਡੇ ਕੋਲ ਹੈ ਨਹੀਂ, ਮਤਲਬ ਜੇ ਅਸੀਂ ਉਹਨਾਂ ਚੀਜ਼ਾਂ ਲਈ ਸੋਚ ਕੇ ਰੋਂਦੇ ਰਵਾਂਗੇ, ਸਟ੍ਰੈਸ ਦੇ ਵਿੱਚ ਰਵਾਂਗੇ, ਮਤਲਬ ਵੀ ਅਸੀਂ ਕਿੰਨੀ ਆਪਣੀ ਲਾਈਫ ਖਰਾਬ ਕਰ ਲੈਂਦੇ ਆਂਗੇ। ਕਿਉਂਕਿ ਮੈਂ ਵੀ ਆਪਣੀ ਲਾਈਫ ਦੇ ਵਿੱਚ ਮੈਂ ਆਪਣਾ ਬਹੁਤ ਸਾਰਾ ਟਾਈਮ ਆ ਜਿਹੜਾ ਉਹ ਸਟ੍ਰੈਸ ਦੇ ਵਿੱਚ ਕੱਢਿਆ।
ਮਤਲਬ ਇਹੀ ਇੱਕ ਨਿੱਕੀ ਜਿਹੀ ਚੀਜ਼ ਨੂੰ ਮੈਂ ਨਹੀਂ ਸੀ ਸਮਝ ਸਕੀ, ਤਾਂ ਹੀ ਮੈਂ ਉਹ ਸੋਚਦੀ ਰਹਿੰਦੀ ਸੀਗੀ, ਇਹ ਕਿਉਂ ਨਹੀਂ ਹੋਇਆ, ਐਵੇਂ ਕਿਉਂ ਨਹੀਂ ਹੋਇਆ। ਮਤਲਬ ਲੋਕ ਮੈਥੋਂ ਵੀ ਬਹੁਤ ਜ਼ਿਆਦਾ ਲੋਕਾਂ ਦੀ ਲਾਈਫ ਦੇ ਵਿੱਚ ਸਟਰਗਲ ਹੁੰਦਾ ਆ, ਬਹੁਤ ਦੁੱਖ ਹੁੰਦੇ ਹੈਗੇ ਤੇ ਉਹ ਸੁਖੀ ਤਾਂ ਹੀ ਰਹਿ ਸਕਦੇ ਹੁੰਦੇ ਹੈਗੇ ਜੇ ਉਹਨਾਂ ਦੀ ਲਾਈਫ ਦੇ ਵਿੱਚ ਸਬਰ ਤੇ ਸ਼ੁਕਰ ਮਹਾਰਾਜ ਦਾ ਹੋਵੇ। ਤੇ ਇਹ ਇੱਕ ਬਹੁਤ ਸੋਹਣਾ ਜਿਹਾ ਟੌਪਿਕ ਸੀਗਾ ਤੇ ਸ਼ਾਇਦ ਇਹ ਬਹੁਤ ਜਾਣਿਆਂ ਦੇ ਲਈ ਵਧੀਆ ਵੀ ਹੋਵੇ ਤੇ ਬਹੁਤ ਜਾਣਿਆਂ ਨੂੰ ਸਮਝਣ ਦੇ ਵਿੱਚ ਤੇ ਲਾਈਫ ਦੇ ਵਿੱਚ ਪਰਮਾਤਮਾ ਦਾ ਨਾਮ ਜਪਣ ਦੇ ਵਿੱਚ ਤੇ ਆਪਣੇ ਆਪ ਨੂੰ ਸਬਰ ਤੇ ਸ਼ੁਕਰ ਦੇ ਵਿੱਚ ਰੱਖਣ ਦੇ ਵਿੱਚ ਸ਼ਾਇਦ ਇਹ ਹੈਲਪ ਕਰੇ। ਤੇ ਕੋਸ਼ਿਸ਼ ਕਰਾਂਗੇ ਕੁਛ ਨਵੀਆਂ ਚੀਜ਼ਾਂ ਤੇ ਵਧੀਆ ਚੀਜ਼ਾਂ ਤੇ ਵਿਚਾਰ ਕਰਦੇ ਰਹੀਏ। ਬਹੁਤ ਮਤਲਬ ਵੈਸੇ Vlog ਬਣਾਉਣ ਦੇ ਲਈ ਬਹੁਤ ਸਾਰਾ ਕੁਝ ਹੁੰਦਾ ਆ, ਪਰ ਮੈਂ ਜਿਵੇਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਮੈਂ ਕੋਸ਼ਿਸ਼ ਇਹੀ ਕਰਨੀ ਆ ਕਿ ਪਰਸਨਲ ਚੀਜ਼ਾਂ ਤੇ ਉੱਦਾਂ ਦੀਆਂ ਮਤਲਬ ਸ਼ੇਅਰ ਕਰਨ ਦੀ ਥਾਂ ਤੇ ਕੁਛ ਨਾ ਕੁਛ ਇਨਫੋਰਮੇਟਿਵ ਹੋਵੇ ਕਿ ਜਿਹਦੇ ਨਾਲ ਤੁਹਾਨੂੰ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲੇ ਤੇ ਮੇਰੇ ਲਈ ਵੀ ਮਤਲਬ ਇੱਕ ਸਟੱਡੀ ਹੁੰਦੀ ਆ। ਜਦੋਂ ਮੈਂ ਇੱਦਾਂ ਦੀ ਚੀਜ਼ ਦੇ ਉੱਤੇ ਗੱਲਬਾਤ ਕਰਦੀ ਹਾਂ, ਉਹ ਮੈਨੂੰ ਵੀ ਸਿੱਖਣ ਨੂੰ ਮਿਲਦਾ ਆ, ਮੈਨੂੰ ਵੀ ਨਵੀਂ ਚੀਜ਼ ਦੀ ਸਮਝ ਆਉਂਦੀ ਆ। ਤੇ ਮੈਨੂੰ ਇਹ ਲੱਗ ਰਿਹਾ ਕਿ ਹੁਣ ਜਿਹੜੇ ਮੇਰੇ ਆਲੇ ਦੁਆਲੇ ਬੈਠੇ ਆ, ਇਹ ਹੁਣ ਕੁਛ ਕਹਿਣਾ ਚਾਹੁੰਦੇ ਹੋਣਗੇ ਸ਼ਾਇਦ, ਤੇ ਇਹ ਹੁਣ ਬੋਰ ਹੋ ਗਏ ਹੋਣੇ ਆ। ਤੇ ਪਰ ਇਹਨਾਂ ਨੂੰ ਅੱਜ ਉੱਚੀ ਗੱਲ ਕਰਨੀ ਪੈਣੀ ਹੈਗੀ, ਅੱਜ ਉੱਚੀ ਬੋਲਣਾ ਪੈਣਾ, ਕਿਉਂਕਿ ਅੱਜ ਸਾਡੇ ਜਿਹੜੇ ਮਾਈਕ ਸੀਗੇ ਉਹ ਚਾਰਜ ਨਹੀਂ ਸੀਗੇ। ਤੇ ਜੇ ਕੋਈ ਗੱਲਬਾਤ ਕਰਨੀ ਚਾਹੁੰਦੇ ਤਾਂ ਜਿਹੜੀ ਤੁਸੀਂ ਨਾਰਮਲ ਆਵਾਜ਼ ਘਰ 'ਚ ਰੱਖਦੇ ਹੋ ਉਹਦੇ 'ਚ ਕਰਿਓ। ਜਿੱਦਾਂ ਤੁਸੀਂ ਵੀਡੀਓ 'ਚ ਬਹੁਤ ਹੌਲੀ ਜਿਹੇ ਬਹੁਤ ਪਿਆਰੇ ਜਿਹੇ ਬੱਚੇ ਬਣ ਜਾਂਦੇ, ਉੱਦਾਂ ਨਹੀਂ ਬੋਲਣਾ, ਉੱਚੀ ਆਵਾਜ਼ 'ਚ ਬੋਲੋ। ਕੁਛ ਕਹਿਣਾ ਚਾਹੁੰਦੇ ਫਤਿਹ ਸਿੰਘ? ਹਾਂਜੀ।
ਵੇਖੋ ਜੀ, ਭੁੱਖ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਮਾਸੀ ਦੇ ਮੈਗੀ ਦੀ ਭੁੱਖ, ਮਾਸੀ ਦੇ ਨਿਊਡਲ ਦੀ ਭੁੱਖ, ਮਾਸੀ ਦੇ ਪੀਜ਼ਾ ਦੀ ਭੁੱਖ, ਤੇ ਦੂਜੀ ਭੁੱਖ ਪਤਾ ਕਿਹੜੀ ਹੁੰਦੀ ਹੈ? ਚੀਜ਼ਾਂ ਦੀ ਭੁੱਖ। ਮੈਨੂੰ ਤਾਂ ਬਸ ਦੋ ਭੁੱਖਾਂ ਦਾ ਹੀ ਪਤਾ ਵਾ।
ਤੇ ਇੱਕ ਉਹ ਵੀ ਮਤਲਬ ਲੋਕ ਹੁੰਦੇ ਹੈਗੇ, ਰੱਬ ਦੇ ਪਿਆਰੇ ਹੁੰਦੇ ਆ, ਜਿਨ੍ਹਾਂ ਨੂੰ ਨਾਮ ਦੀ ਭੁੱਖ ਲੱਗਦੀ ਆ, ਗੁਰਬਾਣੀ ਦੀ ਭੁੱਖ ਲੱਗਦੀ ਹੈਗੀ। ਜਿਵੇਂ ਮਹਾਰਾਜ ਨੇ ਸਰਸਾ ਦੇ ਕੰਢੇ ਤੇ ਕਿਹਾ ਸੀਗਾ ਕਿ ਦਇਆ ਸਿੰਘਾ, ਮੈਨੂੰ ਅੱਜ ਭੁੱਖ ਲੱਗੀ ਆ, ਤੇ ਉਹਨਾਂ ਨੇ ਕਿਹਾ ਸੀ ਕਿ ਮਹਾਰਾਜ ਹੁਣ ਤੁਹਾਨੂੰ ਕੀ ਛਕਾਈਏ, ਅੱਜ ਤੁਹਾਨੂੰ ਭੁੱਖ ਕਿਵੇਂ ਲੱਗੀ ਆ, ਅੱਗੇ ਤੇ ਤੁਸੀਂ ਕਦੇ ਕਿਹਾ ਨਹੀਂ। ਤਾਂ ਗੁਰੂ ਸਾਹਿਬ ਨੇ ਕਿਹਾ ਸੀਗਾ ਕਿ ਮੈਨੂੰ ਭੁੱਖ ਲੱਗੀ ਹੈਗੀ ਆਸਾ ਦੀ ਵਾਰ ਦੀ, ਕਿ ਆਸਾ ਦੀ ਵਾਰ ਦਾ ਟਾਈਮ ਹੋ ਗਿਆ ਤੇ ਆਸਾ ਦੀ ਵਾਰ ਦਾ ਜਿਹੜਾ ਇੱਥੇ ਸਰਸਾ ਦੇ ਕੰਢੇ ਤੇ ਕੀਰਤਨ ਹੋਵੇ। ਤੇ ਗੁਰੂ ਸਾਹਿਬ ਨੇ ਉਹ ਪੂਰਨੇ ਪਾ ਕੇ ਸਾਨੂੰ ਦੱਸਿਆ ਸੀਗਾ ਕਿ ਤੁਹਾਡੇ ਤੇ ਕਿਹੋ ਜਿਹੇ ਵੀ ਹਾਲਾਤ ਹੋਣ, ਕਿਹੋ ਜਿਹੇ ਵੀ ਤੁਸੀਂ ਕੰਡੀਸ਼ਨ ਦੇ ਵਿੱਚ ਹੋਵੋ, ਕਿੱਡਾ ਤੁਹਾਡੇ ਤੇ ਭਾਰੀ ਤੋਂ ਭਾਰੀ ਦੁੱਖ ਆਇਆ ਹੋਵੇ, ਐਡਾ ਵੱਡਾ ਦੁੱਖ ਤੁਹਾਡੇ ਤੇ ਨਹੀਂ ਹੋ ਸਕਦਾ ਕਿ ਤੁਹਾਡੇ ਪਿੱਛੇ ਮਤਲਬ ਵੀ ਇੱਕ ਤਰੀਕੇ ਨਾਲ ਮੌਤ ਘੁੰਮ ਰਹੀ ਹੋਵੇ ਤੇ ਤੁਸੀਂ ਉੱਥੇ ਬੈਠ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਹੋਵੋ, ਗੁਰਬਾਣੀ ਪੜ੍ਹ ਰਹੇ ਹੋਵੋ, ਕੀਰਤਨ ਕਰ ਰਹੇ ਹੋਵੋ।
ਤੇ ਕੋਸ਼ਿਸ਼ ਕਰੀਏ ਕਿ ਨਿਤਨੇਮ ਕਦੇ ਨਾ ਛੱਡੀਏ, ਜਿੰਨਾ ਵੀ ਹੋ ਸਕਦਾ ਆ ਨਿਤਨੇਮ ਦੇ ਨਾਲ ਜੁੜੇ ਰਹੀਏ ਤੇ ਮਹਾਰਾਜ ਸਾਡੇ ਸਾਰਿਆਂ ਤੇ ਕਿਰਪਾ ਕਰਨ, ਗੁਰਬਾਣੀ ਨਾਲ ਜੋੜੀ ਰੱਖਣ। ਤੇ ਆਪਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।